gurdaspur ਦੇ ਪਿੰਡ jhajian ਦੇ ਸਤਾਹਠ ਸਾਲਾਂ ਧੀਰ ਸਿੰਘ ਮਰ ਚੁੱਕੇ ਨੇ। ਇਸ ਗੱਲ ਦਾ ਖੁਦ ਉਹਨਾਂ ਨੂੰ ਵੀ ਪਤਾ ਨਹੀਂ। ਪਿੰਡ ਵਾਲਿਆਂ ਨੂੰ ਵੀ ਲੱਗਦਾ ਹੈ ਕਿ ਧੀਰ ਸਿੰਘ ਜ਼ਿੰਦਾ ਨੇ, ਪਰ ਅਸਲ 'ਚ ਪਿੰਡ 'ਚ ਤੁਰਦਾ ਫਿਰਦਾ ਇਹ ਬਜ਼ੁਰਗ ਮਰ ਚੁੱਕਾ ਹੈ। ਤੁਸੀਂ ਇਹ ਦੇਖ ਕੇ ਹੈਰਾਨ ਨਾ ਹੋਵੋ ਕਿ ਅਸੀਂ ਕਿਹੜੀਆਂ ਗੱਲਾਂ ਕਰ ਰਹੇ ਹਾਂ। ਬਜ਼ੁਰਗ ਮਰ ਚੁੱਕਾ ਹੈ, ਇਸ ਦੀ ਤਸਦੀਕ ਪੰਜਾਬ ਸਰਕਾਰ ਕਰਦੀ ਹੈ। ਗਰੀਬ ਬਜ਼ੁਰਗ ਜਿਉਂਦਾ ਹੈ, ਪਰ ਸਰਕਾਰ ਨੇ ਕਾਗਜ਼ਾਂ 'ਚ ਮਾਰ ਦਿੱਤਾ, ਸਿਰਫ ਦੋ ਸੌ ਪੰਜਾਹ ਰੁਪਏ ਲਈ। ਦਰਅਸਲ ਧੀਰ ਸਿੰਘ ਨੂੰ ਪਿਛਲੇ ਸੱਤ ਸਾਲਾਂ ਤੋਂ ਬੁਢਾਪਾ pension ਮਿਲ ਰਹੀ ਸੀ, ਪਰ ਪਿਛਲੇ ਸਾਲ ਤੋਂ ਸਮਾਜਿਕ ਸੁਰੱਖਿਆ ਵਿਭਾਗ ਨੇ ਉਸ ਨੂੰ ਮਰਿਆ ਦਿਖਾ ਕੇ pension ਬੰਦ ਕਰ ਦਿੱਤੀ। ਇਹਦਾ ਖੁਲਾਸਾ ਪਿੰਡ ਦੇ ਹੀ ਇੱਕ ਸ਼ਖਸ ਵੱਲੋਂ ਪਾਈ ਗਈ ਆਰਟੀਆਈ 'ਚ ਹੋਇਆ।
ਆ ਦੋ ਤਿੰਨ ਮਹੀਨੇ ਪਹਿਲਾਂ ਮੇਰੇ ਪਾਸ ਇਹ ਗਏ ਆਦਮੀ, हमारी pension पता नहीं किस कारण नहीं आ रही। ये जानने के लिए मैंने तहसील वेलफेयर अफसर के पास एक आरटीआई डाली, जिसके जरिए जानना चाहा कि ये pension क्यों काटी गई है ना। लेकिन वो तहसील अफसर ने ये आरटीआई मेरी वापस भेज दी कि ये दफ्तर ਨਾਲ ਸੰਬੰਧ ਨਹੀਂ ਰੱਖਦੀ। ਇਸ ਲਈ ਮੈंने ਇਹ ਐਪਲੀਕੇਸ਼ਨ ਦੁਬਾਰਾ ਜਿਹੜੀ ਇਸਕੀ ਅਪੀਲ ਜਿਹੜੀ ਆ ਡਾਇਰੈਕਟਰ ਨੂੰ ਪਾਈ ਚੰਡੀਗੜ੍ਹ, ਉੱਥੋਂ ਟਰਾਂਸਫਰ ਹੋ ਕੇ ਚਿੱਠੀ ਸਿਕਿਉਰਿਟੀ ਅਫਸਰ ਜਿਹੜੇ ਇਹਨਾਂ ਦੇ ਸੋਸ਼ਲ ਸਿਕਿਉਰਿਟੀ ਅਫਸਰ gurdaspur, ਉਹਨਾਂ ਕੋਲ ਜਾਣਕਾਰੀ ਆਈ ਆ ਕਿ ਇਹਨਾਂ ਦੀ ਮੌਤ ਜਿਹੜੀ ਆ ਗਿਆਰਾਂ ਦੋ ਹਜ਼ਾਰ ਚੌਦਾਂ ਨੂੰ ਹੋ ਚੁੱਕੀ ਹੈ, ਇਸ ਕਰਕੇ ਇਹ pension ਕੱਟ ਦਿੱਤੀ ਗਈ ਹੈ। ਤੇ ਨਾਲ ਹੀ ਇੱਕ ਲਾਈਨ ਥੱਲੇ ਹੋਰ ਲਈ ਇਹਨਾਂ ਨੇ ਲਿਖ ਦਿੱਤੀ ਹੈ ਵੀ ਇਹ pension ਦੁਬਾਰਾ ਚਾਲੂ ਕਰ ਦਿੱਤੀ ਜਾਏਗੀ। ਅਸੀਂ ਤੇ ਸਵਾਲ ਦਾ ਜਵਾਬ ਮੰਗਿਆ ਸੀ, ਇਹਨਾਂ ਇੱਕ ਹੋਰ ਉਹਦਾ ਸਵਾਲ ਖੜਾ ਕਰ ਦਿੱਤਾ ਵੀ ਜੇ ਇੱਕ ਆਦਮੀ ਪਹਿਲਾਂ ਦੋ ਗਿਆਰਾਂ ਦੋ ਹਜ਼ਾਰ ਚੌਦਾਂ ਨੂੰ ਮੌਤ ਹੋ ਚੁੱਕੀ ਆ ਤੇ ਉਹਦੀ pension ਆਪਣੇ ਤੌਰ ਤੇ ਆਪਣੇ ਆਪ ਕਿੱਦਾਂ ਚਾਲੂ ਦੁਬਾਰਾ ਹੋ ਸਕਦੀ ਹੈ, ਜਦ ਕਿ ਘਰ ਵਾਲਿਆਂ ਕੋਈ ਉਹਦੇ ਬਾਰੇ ਕਲੈਰੀਫਿਕੇਸ਼ਨ ਨਹੀਂ ਦਿੱਤੀ।
ਸੈਕਟਰੀ ਸਾਹਿਬ ਕੋਲ, ਸਰਪੰਚ ਕੋਲ ਗਿਆ, ਇਹਨਾਂ ਆਖਿਆ ਤੇਰੀ pension ਕੱਟੀ ਗਈ ਹੈ, ਸਾਲ ਹੋ ਗਿਆ, ਸਾਲ ਦੀ ਇਸ ਗੱਲ ਨੂੰ ਹੋ ਗਿਆ। ਉਦੋਂ ਬਾਅਦ ਮੈਂ ਆਖਿਆ ਤੁਹਾਡੀ ਪੁੱਛ ਗਿੱਛ, ਸੈਕਟਰੀ ਆਖਿਆ ਜਿੱਥੇ ਮਰਜ਼ੀ ਚਾਰਾ ਲਾ ਲਈ, ਜੱਜ ਜੋਤ ਦਾ ਸੈਕਟਰੀ ਹੈ। ਫਿਰ ਉਦੋਂ ਬਾਅਦ ਮੈਂ gurdaspur ਗਿਆ, ਉਹਨਾਂ ਮੇਰੀ ਗੱਲ ਕੋਈ ਨਹੀਂ ਗੌਲੀ, ਉਹਨਾਂ ਉਹਨਾਂ ਕਾਗਜ਼ ਮਾਰੇ ਭਵਾਂ ਗਿਆ ਦੇ ਜਾ ਤੇਰੀ ਨਹੀਂ pension ਲੱਗਣੀ।
ਇਹ ਵੀ ਅਨੋਖੀ ਗੱਲ ਹੈ ਕਿ ਜਿਹੜੇ ਲੋਕ ਸਰਕਾਰ ਦੇ ਕਿਸੇ ਰਿਕਾਰਡ ਵਿੱਚ ਨਹੀਂ, ਉਹਨਾਂ ਨੂੰ ਸਰਕਾਰ pension ਦੇ ਰਹੀ ਹੈ ਤੇ ਜੋ ਰਿਕਾਰਡ 'ਚ ਨੇ ਉਹਨਾਂ ਨੂੰ ਮਰਿਆ ਦਿਖਾ ਰਹੀ ਹੈ। ਧੀਰ ਸਿੰਘ ਦਾ ਮਾਮਲਾ ਜਦੋਂ ਸੰਬੰਧਿਤ ਵਿਭਾਗ ਕੋਲ ਚੁੱਕਿਆ ਗਿਆ ਤਾਂ ਵਿਭਾਗ ਦੀ ਅਧਿਕਾਰੀ ਅਮਰਜੀਤ ਕੌਰ ਦਾ ਕਹਿਣਾ ਹੈ ਕਿ ਦਫ਼ਤਰ ਦੇ ਇੱਕ ਮੁਲਾਜ਼ਮ ਨੇ ਗਲਤੀ ਨਾਲ ਧੀਰ ਸਿੰਘ ਨੂੰ ਰਿਕਾਰਡ 'ਚ ਮ੍ਰਿਤਕ ਲਿਖ ਦਿੱਤਾ ਸੀ, ਪਰ ਹੁਣ ਸਭ ਕੁਝ ਠੀਕ ਕਰ ਦਿੱਤਾ ਗਿਆ।
ਅਤੇ ਉਹਦੇ ਵਿੱਚ ਅਸੀਂ ਜਦੋਂ ਮਤਲਬ ਜਾਂ ਤਾਂ ਇਹ ਕਲੈਰੀਕਲ ਮਿਸਟੇਕ ਹੋ ਗਈ ਜਾਂ ਕਿਸ ਤਰ੍ਹਾਂ ਠੀਕ, ਉਹਦਾ ਮੈਂ ਜਦੋਂ ਵੇਖਿਆ ਤਾਂ ਉਹ ਬੰਦ ਕੀਤੀ ਹੋਈ ਸੀਗੀ pension, ਅਤੇ ਪਰ ਉਹਦੇ ਵੱਲੋਂ ਅਪਰੋਚ ਕੀਤਾ ਗਿਆ ਅਤੇ ਮੈਂ ਮਤਲਬ ਹੁਣ ਦੁਬਾਰਾ ਪੜਤਾਲ ਕੀਤੀ, ਦੁਬਾਰਾ ਆਪਣੀ ਚਾਲੂ ਕਰ ਦਿੱਤੀ pension.
ਪਿਛਲੇ ਦਿਨੀ ਬੁਢਾਪਾ pension ਬਾਰੇ ਅਜਿਹਾ ਵੱਡਾ ਘਪਲਾ ਸਾਹਮਣੇ ਆਇਆ ਸੀ, ਜਿਸ 'ਚ ਕਈ ਲੋਕਾਂ ਦੀ ਕਿਤੇ ਹੋਂਦ ਹੀ ਨਹੀਂ ਸੀ। ਹੁਣ ਜਦੋਂ ਸੂਚਨਾ ਦੇ ਅਧਿਕਾਰ ਤਹਿਤ ਮਾਮਲਾ ਸਾਹਮਣੇ ਆਇਆ ਤਾਂ ਵਿਭਾਗ ਧੀਰ ਸਿੰਘ ਦੀ ਮੁੜ ਸਾਰੀ pension ਦੇਣ ਦੀ ਗੱਲ ਕਹਿ ਰਿਹਾ ਹੈ। ਪਰ ਇਸ ਖੁਲਾਸੇ ਤੋਂ ਬਾਅਦ ਇੱਕੋ ਸਲਾਹ ਹੈ ਕਿ ਜਿਨ੍ਹਾਂ ਬਜ਼ੁਰਗਾਂ ਦੀ pension ਰੁਕ ਗਈ ਹੈ, ਉਹ ਧਰਤੀ ਤੇ ਆਪਣੀ ਮੌਜੂਦਗੀ ਬਾਰੇ ਸੰਬੰਧਿਤ ਸਰਕਾਰੀ ਦਫ਼ਤਰਾਂ ਤੋਂ ਤਸਦੀਕ ਜ਼ਰੂਰ ਕਰਵਾ ਲੈਣ।